ਜਿੱਥੇ ਦੋ ਸਟੇਟਾਂ ਦੇ ਬੰਦੇ ਰਹਿੰਦੇ, ਹਿਮਾਚਲ ਦੇ ਵੀ ਰਹਿੰਦੇ ਆ ਰਾਜਧਾਨੀ 'ਚ। ਇਹਦੇ ਮਗਰ ਚੱਕਰ ਕੀ ਹੈ? ਚੱਕਰ ਚੱਕਰ ਦੱਸਿਆ, ਪੈਸੇ ਦਾ ਚੱਕਰ ਹੈ ਔਰ ਕੋਈ ਚੱਕਰ ਨਹੀਂ ਹੈ। ਮੈਨੂੰ ਪਤਾ ਲੱਗਿਆ ਬਾਖਾ ਸਾਹਿਬ, ਮੈਨੂੰ ਪਤਾ ਲੱਗਿਆ ਰਜਿੰਦਰ ਜੀ ਕਿ ਪਿੱਛੇ ਜੇ ਪੁੱਡਾ ਦੇ ਦਫ਼ਤਰ ਸਾਰੇ ਪੱਤਰਕਾਰਾਂ ਨੂੰ ਸੱਦਿਆ, ਇੰਗਲਿਸ਼ ਟ੍ਰਿਬਿਊਨ, ਇੰਡੀਅਨ ਐਕਸਪ੍ਰੈਸ, ਸਾਰੇ ਆ ਚੈਨਲਾਂ ਦੇ ਮਾਲਕਾਂ ਨੂੰ ਸੱਦਿਆ ਤੇ ਉਹਨਾਂ ਨੂੰ ਕਿਹਾ, ਜਰਾ ਖਿਆਲ ਰੱਖੋ, ਸਾਡੇ ਖਿਲਾਫ ਖਬਰਾਂ ਨਾ ਲਾਓ। ਇਹ ਲੈਂਡ ਇਹ ਮੀਟਿੰਗ ਹੋਈ, ਆਫੀਸ਼ੀਅਲ ਮੀਟਿੰਗ, ਜਿਹਦੇ ਵਿੱਚ ਇਹ ਗੱਲ ਚਰਚਾ ਕੀਤੀ ਵੀ ਸਾਡੀ ਪੋਲ ਨਾ ਖੋਲੋ। ਪਰ ਇਹਦੇ ਵਿੱਚ ਮੁੱਲਾਪੁਰ ਮੁੱਲਾਪੁਰ ਜਿਹੜੀ ਬੀਜੇਪੀ ਦੀ ਸਰਕਾਰ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ, ਉੱਥੇ ਛੱਤੀ ਸੌ ਕਿੱਲਾ ਅਕਵਾਇਰ ਕੀਤਾ ਗਮਾਡਾ ਨੇ। ਤੁਹਾਨੂੰ ਪਤਾ ਹੋਣਾ ਸਰ, ਇਹੀ ਹੈ ਸਾਧੂ ਸਿੰਘ ਜੀ, ਛੱਤੀ ਸੌ ਏਕੜ ਗਮਾਡਾ ਨੇ ਅਕਵਾਇਰ ਕੀਤਾ ਨਿਊ ਚੰਡੀਗੜ੍ਹ, ਨਵਾਂ ਚੰਡੀਗੜ੍ਹ ਜਿਹਨੂੰ ਮੁੱਲਾਪੁਰ ਕਹਿੰਦੇ। ਉੱਥੇ ਈਕੋ ਸਿਟੀ ਵਨ ਕੱਟਿਆ, ਈਕੋ ਸਿਟੀ ਦੋ ਕੱਟਿਆ ਤੇ ਉਹਦੇ ਵਿੱਚ ਚਾਲੀ ਪੰਜਾਹ ਪਰਸੈਂਟ ਹਜੇ ਸਮਾਨ ਖਾਲੀ ਪਿਆ। ਇਹ ਕਿਹਨੂੰ ਦੇ ਰਹੇ ਆ ਬਈ ਪਲਾਟ? ਮਾਨ ਸਾਹਿਬ। ਮੈਨੂੰ ਲੱਗਦਾ ਮਾਨ ਸਾਹਿਬ ਦਾ ਅੰਦਰ ਰੌਲਾ ਪੈ ਗਿਆ। ਉਹਨਾਂ ਨੇ ਕਿਹਾ, ਭਰਾਵੋ, ਮੈਂ ਨਹੀਂ ਦਸਤਖਤ ਕਰਦਾ। ਫਿਰ ਫਿਰ ਉਹਨਾਂ ਨੇ ਕਿਹਾ ਕੈਪਸੀਨਾ ਸਾਹਿਬ ਨੂੰ ਜ਼ਿੰਮੇਵਾਰੀ ਦੇ ਦਿੱਤੀ। ਸੋ ਮੇਰੇ ਕਹਿਣ ਤੋਂ ਭਾਵ ਹੈ, ਦੋ ਹਜ਼ਾਰ ਇੱਕੀ ਚ ਇਹਦਾ ਨੁਕਸਾਨ ਕੀ ਹੈ? ਇੱਕ ਅਸੀਂ ਇੱਥੇ ਅਵਾਰਡ ਕਰਕੇ ਗਏ ਸੀ ਮੈਟਰੋਪੋਲਿਸ, ਇੱਕ ਪ੍ਰੋਜੈਕਟ ਅਵਾਰਡ ਕੀਤਾ ਸੀ ਮੁਹਾਲੀ ਦੇ ਵਿੱਚ ਦੋ ਹਜ਼ਾਰ ਇੱਕੀ ਚ ਕਾਂਗਰਸ ਦੀ ਸਰਕਾਰ ਨੇ ਜਨਵਰੀ ਚ। ਉਹ ਭਾਈ ਸਾਹਿਬ ਸਾਢੇ ਚਾਰ ਸਾਲ ਟੱਪ ਗਏ, ਉਹ ਹਜੇ ਤੱਕ ਉਹਦਾ ਬਣਿਆ ਨਹੀਂ। ਕਿਸਾਨਾਂ ਨੂੰ ਨਾ ਤਾਂ ਉੱਥੇ ਬੀਜਣ ਦਿੱਤਾ ਜਾਂਦਾ, ਨਾ ਵੱਢਣ ਦਿੱਤਾ ਜਾਂਦਾ। ਜ਼ਮੀਨ ਉਹਨਾਂ ਕੋਲ ਹੈ ਮੈਟਰੋਪੋਲਿਸ। ਸੋ ਉਹ ਕੰਮ ਵਿੱਚੇ ਪਿਆ, ਉਹ ਤਾਂ ਪੂਰਾ ਨਹੀਂ ਕੀਤਾ ਤੇ ਗਾਂਹ ਪੈ ਗਏ, ਮੁਹਾਲੀ ਨੂੰ ਪੈ ਗਏ, ਪੈ ਗਏ ਬਰਨਾਲੇ ਨੂੰ ਪੈ ਗਏ, ਹੁਸ਼ਿਆਰਪੁਰ ਨੂੰ ਪੈ ਗਏ, ਬਨੂੜ ਨੂੰ ਪੈ ਗਏ, ਸਮਰਾਲੇ ਨੂੰ ਪੈ ਗਏ, ਰੋਪੜ ਪੈ ਗਏ, ਕਿ ਜਿੱਥੇ ਜੋ ਮਿਲਦਾ ਖਾ ਲਓ ਤੇ ਵੇਚ ਦਿਓ, ਜਿਹੜਾ ਪੈਸਾ ਇਕੱਠਾ ਹੁੰਦਾ ਕਰ ਲਓ। ਤੇ ਇਸ ਤੋਂ ਬਾਅਦ ਜਿਵੇਂ ਅਹਿਮਦ ਸ਼ਾਹ ਅਬਦਾਲੀ ਦੀ ਅਖੀਰਲਾ ਜਿਹੜਾ ਹਮਲਾ ਸੀ, ਉਹਨੇ ਕਿਹਾ ਲੁੱਟ ਲਓ ਜਿਹੜਾ ਕੁਝ ਲੁੱਟਣਾ ਹੈ, ਅਖੀਰਲਾ ਕੰਮ ਹੈ।
ਇਹ ਉਹ ਹਾਲਾਤ ਰਾਜ ਬਖਸ਼ ਜੀ, ਉਹ ਹਾਲਾਤ ਬਣ ਗਏ ਐ। ਇਹ ਬਚਣਾ ਕਿਵੇਂ ਹੈ? ਇਹਦਾ ਹੱਲ ਸਾਨੂੰ ਲੋਕਾਂ ਨੂੰ ਕਰਨਾ ਪਏਗਾ। ਹਜ਼ਾਰ ਗਜ ਦਾ ਪਲਾਟ ਜਿਹਦੇ ਕੋਲ ਇੱਕ ਕਨਾਲ ਹੈ, ਉਹਦੇ ਬਾਰੇ ਤੁਹਾਨੂੰ ਬਲਬੀਰ ਸਿੰਘ ਸਿੱਧੂ ਸਾਹਿਬ ਨੇ ਵਿਸਥਾਰ ਪੂਰਵਕ ਦੱਸਤਾ। ਇਹਦੇ ਵਾਸਤੇ ਪਹਿਲਾਂ ਆਡਿਟ ਹੋਣਾ ਚਾਹੀਦਾ ਸੀ। ਉਹ ਸਾਰੀਆਂ ਗੱਲਾਂ ਸਾਰੇ ਬੁਲਾਰਿਆਂ ਨੇ ਬੋਲ ਲਈਆਂ। ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਕਾਂਗਰਸੀ ਭਰਾਵਾਂ।